C M Bhagwant Mann ਦੇ ਕਰੀਬੀਆਂ ਦੇ ਖਿਲਾਫ ਵਿਰੋਧੀ ਪਾਰਟੀਆਂ ਵੱਧ ਚੜ੍ਹ ਕੇ ਬੋਲਦੀਆਂ ਨਜ਼ਰ ਆ ਰਹੀਆਂ ਨੇ ਔਰ ਨਾ ਸਿਰਫ ਵਿਰੋਧੀ ਪਾਰਟੀਆਂ, ਸਗੋਂ ਇਹ ਵੀ ਚਰਚਾ ਚੱਲਦੀ ਪਈ ਸੀ ਕਿ ਸੀਐਮ ਭਗਵੰਤ ਮਾਨ ਦੇ ਓਐਸਡੀ ਅਤੇ ਸਲਾਹਕਾਰਾਂ ਨੂੰ ਲੈ ਕੇ ਵੀ ਵਿਵਾਦ ਭਖਿਆ ਹੋਇਆ ਹੈ। ਸੀਨੀਅਰ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਉਹ ਇਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਰਹੀ ਹੈ ਜਾਂ ਦਿਖਾ ਸਕਦੀ ਹੈ। ਖੈਰ, ਉਹ ਇੱਕ ਅਲੱਗਾ ਟੌਪਿਕ ਹੈ, ਵੱਖਰੀ ਚਰਚਾ ਛਿੜੀ ਹੋਈ ਸੀ, ਪਰ ਉਸ ਟੌਪਿਕ ਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਨੇ ਇੱਕ ਵੱਡਾ ਇਲਜ਼ਾਮ ਸੀਐਮ ਭਗਵੰਤ ਮਾਨ ਦੇ ਕਰੀਬੀ ਓਐਸਡੀ ਦੇ ਉੱਤੇ ਲਾਇਆ। ਚਰਚਾ ਚੱਲ ਰਹੀ ਸੀ ਰਾਜਵੀਰ ਘੁੰਮਣ ਦੀ। ਰਾਜਵੀਰ ਘੁੰਮਣ ਸੀਐਮ ਭਗਵੰਤ ਮਾਨ ਦੇ ਓਐਸਡੀ ਦੱਸੇ ਜਾਂਦੇ ਨੇ। ਉਹਨਾਂ ਦੇ ਬਾਰੇ ਚਰਚਾ ਸੀ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾਇਆ ਜਾ ਸਕਦਾ ਜਾਂ ਦਿਖਾਇਆ ਹੋਵੇਗਾ, ਪਰ ਇਸ ਮਾਮਲੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਨਿਸ਼ਾਨਾ ਸਾਧਿਆ ਰਾਜਵੀਰ ਘੁੰਮਣ ਦੇ ਉੱਤੇ ਔਰ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲਾ ਦਿੱਤੇ, ਪੈਸੇ ਨੂੰ, ਹਵਾਲੇ ਦੇ ਪੈਸੇ ਨੂੰ ਲੈ ਕੇ ਇਲਜ਼ਾਮ ਲਾ ਦਿੱਤੇ ਔਰ ਕਿਹਾ ਕਿ ਇਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਸੈਟਲਡ ਨੇ ਤੇ ਇਹਨਾਂ ਤੇ ਵੀ ਇਹ ਇਲਜ਼ਾਮ ਲਾਇਆ ਕਿ ਇਹ ਵੀ ਵਿਦੇਸ਼ ਜਾ ਸਕਦੇ ਨੇ। ਪਾਰਟੀ ਦੇ ਵਿੱਚੋਂ ਕਿਹਾ ਕਿ ਬਾਹਰ ਦਾ ਰਸਤਾ ਭਾਵੇਂ ਦਿਖਾ ਦਿੱਤਾ, ਪਰ ਇਹ ਇੱਥੋਂ ਫਰਾਰ ਹੋ ਸਕਦੇ, ਇਸ ਵਾਸਤੇ ਲੁੱਕ ਆਊਟ ਸਰਕੂਲਰ ਜਾਰੀ ਕਰ ਦਿੱਤਾ ਜਾਵੇ। ਬਿਕਰਮ ਮਜੀਠੀਆ ਨੇ ਇਹ ਤੰਜ ਜਿਹੜਾ ਉਹ ਕੱਸਿਆ ਸੀਗਾ। ਖੈਰ, ਇਸ ਮਾਮਲੇ ਨੂੰ ਲੈ ਕੇ ਰਾਜਵੀਰ ਘੁੰਮਣ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਦੇ ਕਰੀਬੀ ਦੱਸੇ ਜਾਂਦੇ ਨੇ, ਉਹਨਾਂ ਦੇ ਓਐਸਡੀ ਰਹੇ ਨੇ ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਰਾਜਵੀਰ ਘੁੰਮਣ ਦੇ ਉੱਤੇ ਵੱਡੇ ਇਲਜ਼ਾਮ ਬਿਕਰਮ ਮਜੀਠੀਆ ਲਾਉਂਦੇ ਨਜ਼ਰ ਆਏ ਨੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਹ ਇਲਜ਼ਾਮ ਉਸ ਵੇਲੇ ਲਾਏ ਜਦੋਂ ਅਦਾਲਤ ਦੇ ਵਿੱਚੋਂ ਬਾਹਰ ਆ ਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਬਿਕਰਮ ਮਜੀਠੀਆ, ਜਦੋਂ ਆਪਣਾ ਜਿਹੜਾ ਸੰਜੇ ਸਿੰਘ ਤੇ ਪਾਇਆ ਹੋਇਆ ਮਾਨਹਾਨੀ ਦਾ ਕੇਸ ਹੈ ਉਸ ਦੀ ਸੁਣਵਾਈ ਦੇ ਵਿੱਚ ਅਦਾਲਤ ਗਏ ਸੀ। ਇਸ ਦੇ ਦਰਮਿਆਨ ਬਿਕਰਮ ਸਿੰਘ ਮਜੀਠੀਆ ਨੇ ਸਿੱਧੇ ਤੌਰ ਦੇ ਉੱਤੇ ਸੀਐਮ ਭਗਵੰਤ ਮਾਨ ਨੂੰ ਵੀ ਇਸ ਮਾਮਲੇ 'ਚ ਘੇਰਿਆ ਔਰ ਨਾਲ ਦੀ ਨਾਲ ਉਹਨਾਂ ਦੇ ਇਸ ਓਐਸਡੀ ਦਾ ਵੀ ਜ਼ਿਕਰ ਰੱਜ ਕੇ ਕੀਤਾ। ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਕਈ ਮੀਡੀਆ ਸਲਾਹਕਾਰ ਵੀ ਨੇ ਜਿਹੜੇ ਵਿਦੇਸ਼ ਦੇ ਵਿੱਚ ਸੈਟਲਡ ਨੇ, ਉਹਨਾਂ ਨੇ ਪਰਿਵਾਰ ਸੈਟਲਡ ਨੇ ਔਰ ਉਹਨਾਂ ਨੇ ਇਲਜ਼ਾਮ ਰਾਜਵੀਰ ਘੁੰਮਣ ਤੇ ਵੀ ਲਾਇਆ ਕਿ ਉਹਨਾਂ ਦਾ ਪਰਿਵਾਰ ਵੀ ਵਿਦੇਸ਼ 'ਚ ਸੈਟਲਡ ਹੈ ਔਰ ਇੱਥੋਂ ਕਰੋੜਾਂ ਰੁਪਇਆਂ ਦੇ ਹਿਸਾਬ ਦੇ ਨਾਲ ਇਹ ਇਲਜ਼ਾਮ ਲੱਗਿਆ ਕਿ ਇੱਥੋਂ ਭਾਰਤ ਵਿੱਚੋਂ, ਯਾਨੀ ਕਿ ਪੰਜਾਬ ਵਿੱਚੋਂ ਕਰੋੜਾਂ ਰੁਪਇਆਂ ਦੇ ਹਿਸਾਬ ਦੇ ਨਾਲ ਪੈਸਾ ਜਿਹੜਾ ਉਹ ਭੇਜਿਆ ਗਿਆ ਵਿਦੇਸ਼ਾਂ ਦੇ ਵਿੱਚ। ਇਹ ਇਲਜ਼ਾਮ ਰਾਜਵੀਰ ਘੁੰਮਣ ਦੇ ਉੱਤੇ ਲਾਇਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਨਿਊਜ਼ ਚੈਨਲ ਦੀਆਂ ਰਿਪੋਰਟਸ ਵੀ ਸਾਹਮਣੇ ਆਈਆਂ ਨੇ, ਉਹਨਾਂ ਦੇ ਵਿੱਚ ਵੀ ਇਹੀ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਆਖਰ ਬਿਕਰਮ ਮਜੀਠੀਆ ਕਿਉਂ ਲੁੱਕ ਆਊਟ ਸਰਕੂਲਰ ਜਾਰੀ ਕਰਨਾ ਚਾਹੁੰਦੇ ਸੀ? ਆਓ ਸੁਣਦੇ ਹਾਂ।
ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ, ਐਡਵਾਈਜ਼ਰ ਜੇ ਲੱਥਣ ਦੇ ਆ। ਪੰਨੂ ਹਲੇ ਲਾਇਆ ਕਿ ਨਹੀਂ ਲਾਇਆ, ਹਲੇ ਦੇਖਣ ਦੀ ਗੱਲ ਆ, ਲਾ ਦੇਣਾ ਉਹਨੂੰ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ। ਉਹਦੇ ਓਐਸਡੀ ਨੇ, ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ। ਇਹ ਕਈ ਭੱਜਣੇ ਆ। ਪੰਨੂ ਵੀ ਆਪ ਐਨਆਰਆਈ ਆ। ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ। ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲਾਂਟ ਪਹਿਲਾਂ ਹੋਊਗਾ? ਗੱਲ ਤਾਂ ਇੰਨੀ ਵੇਖਣ ਵਾਲੀ ਹੈ।